ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ, ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ ਕਈ ਸਾਲਾਂ ਤੋਂ ਜੂਝ ਰਹੇ ਹੈ, ਦਵਾਈਆਂ ਖਾਈ ਜਾ ਰਹੇ ਹੈ, ਜਦੋਂ ਛੱਡ ਦਿੰਦੇ ਹੈ ਫਿਰ ਉੱਦਾਂ ਦੇ ਹੋ ਜਾਂਦੇ ਹੈ, ਠੀਕ ਨਹੀਂ ਹੋ ਰਹੇ ਜਿਹੜੇ ਹਲੇ ਤੱਕ, ਹੋਰ ਸਰੀਰ ਨੂੰ ਖਰਾਬ ਕਰ ਰਹੇ ਹੈ। ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਆਪਣੀ ਨਬਜ਼ ਦਿਖਾ ਕੇ, ਦੇਸੀ ਜੜੀ ਬੂਟੀਆਂ ਦੇ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਹਰ ਐਤਵਾਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਸੋ ਇਹ ਜਿਹੜਾ ਡਸਕਾ ਪਿੰਡ ਹੈ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਤਹਿਸੀਲ ਹੈ ਜਿਹੜੀ ਉਹ ਲਹਿਰਾ ਗਾਗਾ ਹੈ। ਨੇੜੇ ਸ਼ਹਿਰ ਬੁਢਲਾਡਾ ਵੀ ਹੈ, ਬਰੇਟਾ ਸ਼ਹਿਰ ਵੀ ਨੇੜੇ ਹੈ, ਸੁਨਾਮ ਸ਼ਹਿਰ ਵੀ ਨੇੜੇ ਹੈ ਤੇ ਇਸੇ ਤਰ੍ਹਾਂ ਹੀ ਲਹਿਰਾ ਗਾਗਾ ਸ਼ਹਿਰ ਵੀ ਨੇੜੇ ਹੈ। ਤੁਸੀਂ ਹਰ ਐਤਵਾਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਮੈਨੂੰ ਮਿਲ ਕੇ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਸੋ ਅੱਜ ਜਿਸ ਵਿਸ਼ੇ 'ਚ, ਜਿਸ ਬਿਮਾਰੀ ਦੇ ਸੰਬੰਧ 'ਚ ਮੈਂ ਤੁਹਾਡੇ ਸਾਹਮਣੇ ਆਇਆ, ਉਹ ਹੈ ਲੇਡੀਜ਼ ਦੇ ਨਾਲ ਸੰਬੰਧਿਤ, ਮੇਰੀਆਂ ਭੈਣਾਂ ਬੀਬੀਆਂ ਦੇ ਨਾਲ ਸੰਬੰਧਿਤ। ਸੋ ਇਸ ਰੋਗ ਦੇ ਨਾਲ ਹੈ ਬਹੁਤ ਛੋਟਾ, ਪਰ ਜਦੋਂ ਜ਼ਿਆਦਾ ਟਾਈਮ ਇਸ ਰੋਗ ਨੂੰ ਹੋ ਜੇ ਤਾਂ ਇਹ ਬਹੁਤ ਭਿਆਨਕ ਬਿਮਾਰੀ ਦਾ ਰੂਪ ਧਾਰਨ ਕਰ ਲੈਂਦਾ ਹੈ। ਅੱਜ ਤਕਰੀਬਨ ਤਕਰੀਬਨ 70 ਤੋਂ 75% ਸਾਡੀਆਂ ਮਾਤਾਵਾਂ, ਭੈਣਾਂ, ਮੇਰੀਆਂ ਬੱਚੀਆਂ, ਉਹਨਾਂ ਦੇ ਵਿੱਚ ਇਹ ਰੋਗ ਆ ਰਿਹਾ ਹੈ। ਸੋ ਨਵੇਂ ਵਿਆਹੇ ਜੋੜਿਆਂ ਦੇ ਬੱਚੇ ਨਹੀਂ ਹੋ ਰਹੇ। ਸੋ ਇਸੇ ਤਰ੍ਹਾਂ ਹੀ ਵੱਡੀਆਂ 50 ਸਾਲ ਤੋਂ ਵੱਧ ਦੀ ਔਰਤਾਂ ਨੂੰ ਬਹੁਤ ਦਿੱਕਤ ਆ ਰਹੀ ਹੈ। ਸੋ ਇਹਦਾ ਇਲਾਜ ਬਹੁਤ ਸੌਖਾ ਹੈ। ਆਯੁਰਵੇਦ ਦੇ ਵਿੱਚ ਇਹ ਜੜ੍ਹ ਤੋਂ ਖਤਮ ਹੋ ਜਾਂਦੀਆਂ ਨੇ। ਬਾਕੀ ਪੈਥੀਆਂ ਦੇ ਵਿੱਚ ਇਹਦਾ ਜਿਹੜਾ ਇਲਾਜ ਹੈ ਉਹ ਆਪਰੇਸ਼ਨ ਹੀ ਹੈ ਡਾਕਟਰਾਂ ਕੋਲੇ, ਹੋਰ ਕੋਈ ਇਲਾਜ ਨਹੀਂ ਹੈ ਉਹਨਾਂ ਕੋਲੇ। ਪਰ ਆਯੁਰਵੇਦ ਦੇ ਵਿੱਚ ਇਹਨਾਂ ਨੂੰ ਦਵਾਈ ਦੇ ਨਾਲ ਬਿਲਕੁਲ ਖਤਮ ਕੀਤਾ ਜਾਂਦਾ ਹੈ ਔਰ ਦੁਬਾਰੇ ਨਹੀਂ ਕਦੇ ਹੁੰਦੀਆਂ। ਉਹ ਹਨ ਰਸੌਲੀਆਂ, ਗੰਢਾਂ। ਕਈ ਵਾਰੀ ਸਾਡੀਆਂ ਭੈਣਾਂ ਮਾਤਾਵਾਂ ਦੇ ਬੱਚੇਦਾਨੀ ਦੇ ਵਿੱਚ ਰਸੌਲੀਆਂ ਹੋ ਜਾਂਦੀਆਂ ਹਨ, ਜਿਹਦੇ ਨਾਲ ਬਹੁਤ ਸਾਰੇ ਰੋਗ ਹੁੰਦੇ ਆ ਬੀਬੀਆਂ ਭੈਣਾਂ ਨੂੰ। ਸਰੀਰ ਦੇ ਵਿੱਚ ਸੁਸਤੀ ਪੈ ਜਾਂਦੀ ਹੈ, ਕੰਮ ਨੂੰ ਜੀਅ ਨਹੀਂ ਕਰਦਾ ਤੇ ਲੱਕ ਦੇ ਵਿੱਚ ਦਰਦ ਹੋਣ ਲੱਗ ਜਾਂਦੀ ਹੈ। ਮੈਨਸ ਪੀਰੀਅਡ ਕਈਆਂ ਦੇ ਬੰਦ ਹੋ ਜਾਂਦੇ ਆ, ਕਈਆਂ ਦੇ ਰੁਕ ਰੁਕ ਕੇ ਆਉਣ ਲੱਗ ਜਾਂਦੇ ਆ, ਕਈਆਂ ਨੂੰ ਖੂਨ ਜ਼ਿਆਦਾ ਪੈਣ ਲੱਗ ਜਾਂਦਾ ਹੈ।
ਸੋ ਇਸ ਰੋਗ ਦੇ ਨਾਲ ਬੜੇ ਭੈੜੇ ਜਿਹੜੇ ਅਸਰ ਨੇ ਸਰੀਰ ਦੇ ਉੱਤੇ ਆਉਂਦੇ ਆ, ਵਾਲ ਝੜਨੇ ਸ਼ੁਰੂ ਹੋ ਜਾਂਦੇ ਆ, ਚਿਹਰੇ ਦੀ ਜਿਹੜੀ ਸੁੰਦਰਤਾ ਹੈ ਉਹ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ, ਵਾਲ ਚਿੱਟੇ ਹੋਣ ਲੱਗ ਜਾਂਦੇ ਆ। ਬੜਾ ਸਰੀਰ ਦੇ ਵਿੱਚ ਇਹ ਬਿਮਾਰੀ ਹੈ ਜਿਹੜੀ ਨੁਕਸਾਨ ਵੀ ਕਰਦੀ ਹੈ। ਸੋ ਇਹ ਬਿਮਾਰੀ ਨੂੰ ਤੁਸੀਂ ਘਰ ਦੇ ਵਿੱਚ ਆਪ ਦਵਾਈ ਤਿਆਰ ਕਰਕੇ ਖਤਮ ਕਰ ਸਕਦੇ ਹੋ। ਬਾਕੀ ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮੈਂ ਆਪ ਮਿਲਦਾ, ਤੁਸੀਂ ਮੈਨੂੰ ਮਿਲ ਕੇ ਇਹ ਬਣੀ ਹੋਈ ਦਵਾਈ ਲੈ ਕੇ ਆਪਣਾ ਗਰੰਟੀ ਦੇ ਨਾਲ ਰਸੌਲੀਆਂ ਦਾ ਇਲਾਜ ਕਰ ਸਕਦੇ ਹੋ। ਰਸੌਲੀਆਂ ਚਾਹੇ ਪਾਣੀ ਵਾਲੀਆਂ ਨੇ, ਚਾਹੇ ਖੂਨ ਵਾਲੀਆਂ ਨੇ, ਮਾਸ ਵਾਲੀਆਂ ਨੇ, ਚਾਹੇ ਟਿਊਬਾਂ ਬਲੋਕ ਨੇ ਇਸਤਰੀ ਦੀਆਂ, ਚਾਹੇ ਅੰਡਾ ਸਹੀ ਨਹੀਂ ਬਣਦਾ, ਸਾਈਜ਼ ਵੱਡਾ ਬਣਦਾ, ਛੋਟਾ ਬਣਦਾ ਜਾਂ ਬਣ ਕੇ ਟੁੱਟਦਾ ਨਹੀਂ ਛੇਤੀ। ਸੋ ਲੇਡੀਜ਼ ਦੇ, ਮੇਰੀਆਂ ਭੈਣਾਂ ਦੇ, ਮਾਤਾਵਾਂ ਦੇ ਜਿੰਨੇ ਰੋਗ ਨੇ, ਚਾਹੇ ਉਹ ਲਕੋਰੀ ਹੈ, ਚਾਹੇ ਪਾਣੀ ਪੈਂਦਾ, ਚਾਹੇ ਭਾਰ ਪੈਂਦਾ, ਚਾਹੇ ਬੱਚੇਦਾਨੀ 'ਚ ਮਾਸ ਵਾਲੀਆਂ, ਖੂਨ ਵਾਲੀਆਂ, ਪਾਣੀ ਵਾਲੀਆਂ ਰਸੌਲੀਆਂ ਨੇ, ਚਾਹੇ ਟਿਊਬਾਂ ਬਲੌਕ ਨੇ, ਚਾਹੇ ਅੰਡਾ ਸਹੀ ਨਹੀਂ ਬਣ ਰਿਹਾ। ਸੋ ਇਹਨਾਂ ਸਾਰਿਆਂ ਰੋਗਾਂ ਦਾ ਇੱਕੋ ਹੀ ਇਲਾਜ, ਇੱਕੋ ਹੀ ਨੁਸਖੇ ਦੇ ਵਿੱਚ ਆਪਾਂ ਸਾਰੇ ਇਲਾਜ ਕਰ ਸਕਦੇ ਹਾਂ। ਉਹ ਮੈਂ ਤੁਹਾਡੀ ਝੋਲੀ ਦੇ ਵਿੱਚ ਮਹਾਂਪੁਰਸ਼ਾਂ ਦਾ ਦੱਸਿਆ ਹੋਇਆ ਪਾਉਣ ਲੱਗਿਆ। ਦੂਜੇ ਨੰਬਰ ਤੇ ਜਿਹੜੀਆਂ ਮਾਤਾਵਾਂ ਭੈਣਾਂ ਸਾਡੀਆਂ ਨੇ, ਕਈ ਕਾਫੀ ਵੱਡੀ ਉਮਰ ਦੇ ਹੋ ਗਈਆਂ ਨੇ, ਕਈ ਛੋਟੀ ਉਮਰ ਦੇ ਆ, ਕਈਆਂ ਦੇ ਹਾਲੇ ਨਵੇਂ ਵਿਆਹ ਹੋਏ ਆ, ਬੱਚਾ ਨਹੀਂ ਹੋ ਰਿਹਾ, ਚਾਹੇ 20 ਸਾਲ ਹੋ ਗਏ ਵਿਆਹ ਨੂੰ, ਬੱਚਾ ਨਹੀਂ ਹੋ ਰਿਹਾ, ਗਰੰਟੀ ਸਟਾਂਪ ਪੇਪਰ ਤੇ ਲਿਖ ਕੇ ਦੇਵਾਂਗੇ ਅਸੀਂ ਤੁਹਾਨੂੰ, ਗਰੰਟੀ ਦੇ ਨਾਲ ਬੱਚਾ ਤੁਹਾਡੀ ਝੋਲੀ ਦੇ ਵਿੱਚ ਖੇਡਣ ਲਾ ਦਿਆਂਗੇ। ਇਹਦਾ ਵੀ ਇਲਾਜ ਗਰੰਟੀ ਦੇ ਨਾਲ ਕੀਤਾ ਜਾਂਦਾ। ਤੇ ਮਰਦਾਂ ਦੇ ਜਿੰਨੇ ਰੋਗ ਨੇ, ਚਾਹੇ ਸ਼ੁਕਰਾਣੂ ਬਿਲਕੁਲ ਨਿੱਲ ਨੇ, 1 ਮਹੀਨੇ ਦੇ ਵਿੱਚ ਪੂਰੇ ਕਰ ਦਿੰਨੇ ਆ ਆਪਾਂ, ਉਹਦੀ ਗਰੰਟੀ ਲਿਖ ਕੇ ਦਿੰਨੇ ਆ ਆਪਾਂ। ਸੋ ਜਿਹੜੇ ਜੋੜਿਆਂ ਕੋਲੇ ਬੱਚੇ ਨਹੀਂ ਹੋ ਰਹੇ, ਉਹ ਮੈਨੂੰ ਮਿਲ ਕੇ ਸਾਲ ਦੇ ਵਿੱਚ ਵਿੱਚ ਆਪਣੀ ਗੋਦੀ ਦੇ ਵਿੱਚ ਬੱਚੇ ਖੜਾ ਸਕਦੇ ਆ, ਸਟਾਮ ਤੇ ਗਰੰਟੀ ਲਿਖ ਕੇ ਦਊਂਗਾ ਮੈਂ ਇਸ ਚੀਜ਼ ਦੀ। ਸੋ ਜਿਹੜੀਆਂ ਭੈਣਾਂ ਮਾਤਾਵਾਂ ਨੂੰ ਇਹ ਰੋਗ ਨੇ ਜਿਹੜੇ ਮੈਂ ਦੱਸੇ ਆ, ਗਰੰਟੀ ਸਟਾਂਪ ਪੇਪਰ ਤੇ ਲਿਖ ਕੇ ਦਿੰਨੇ ਆ ਅਸੀਂ। ਇਸ ਨੁਸਖੇ ਨੂੰ 2 ਮਹੀਨੇ ਵਰਤ ਲੈਣ, ਹੱਦ ਵੱਧੋ ਵੱਧ 3 ਮਹੀਨੇ ਇਸ ਨੁਸਖੇ ਨੂੰ ਜੇ ਵਰਤ ਲੈਣ, ਤਾਂ ਬੱਚੇਦਾਨੀ 'ਚ ਕਿਸੇ ਤਰ੍ਹਾਂ ਦੀ ਕੋਈ, ਚਾਹੇ ਮਾਸ ਵਾਲੀ ਹੈ, ਚਾਹੇ ਖੂਨ ਵਾਲੀ ਹੈ, ਰਸੌਲੀ ਨਹੀਂ ਰਵੇਗੀ। ਇਸੇ ਤਰ੍ਹਾਂ ਹੀ ਟਿਊਬਾਂ ਜਿੰਨੀਆਂ ਮਰਜ਼ੀ ਬਲੌਕ ਨੇ, ਉਹ ਬਿਲਕੁਲ ਖੁੱਲ੍ਹ ਜਾਣਗੀਆਂ। ਅੰਡੇ ਦਾ ਸਾਈਜ਼ ਸਹੀ ਨਹੀਂ ਬਣ ਰਿਹਾ, ਉਹ ਬਿਲਕੁਲ ਠੀਕ ਬਣਨ ਲੱਗ ਜਾਏਗਾ, ਟਾਈਮ ਤੇ ਫੁੱਟਣਾ ਸ਼ੁਰੂ ਹੋ ਜਾਏਗਾ। ਮੈਨਸ ਪੀਰੀਅਡ ਬਿਲਕੁਲ ਚਾਹੇ ਬੰਦ ਨੇ, ਚਾਹੇ ਰੁਕ ਕੇ ਆਉਂਦੇ ਆ, ਚਾਹੇ ਜ਼ਿਆਦਾ ਆਉਂਦੇ ਆ, ਇਹਦੇ ਨਾਲ ਬਿਲਕੁਲ ਠੀਕ ਹੋ ਜਾਣਗੇ। ਲਕੋਰੀਆ ਪਾਣੀ ਜਿੰਨਾ ਮਰਜ਼ੀ ਪੈਂਦਾ, ਬਿਲਕੁਲ ਠੀਕ ਹੋ ਜਾਏਗਾ। ਬੀਬੀਆਂ ਦੇ ਭਾਰ ਜਿੰਨਾ ਮਰਜ਼ੀ ਪੈਂਦਾ, ਉਹ ਬਿਲਕੁਲ ਇਹਦੇ ਨਾਲ ਠੀਕ ਹੋ ਜਾਏਗਾ। ਇਸ ਨੁਸਖੇ ਨੂੰ ਨੋਟ ਕਰ ਲਓ ਭਾਈ, ਅੱਗੇ ਜ਼ਰੂਰ ਭੇਜ ਦਿਆ ਕਰੋ ਵੀਡੀਓ ਨੂੰ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਹਰ ਇੱਕ ਵੀਡੀਓ ਤੁਹਾਡੀ ਝੋਲੀ 'ਚ ਪਹਿਲ ਦੇ ਆਧਾਰ ਤੇ ਪਾ ਸਕੀਏ। ਔਰ ਤੁਸੀਂ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ ਆਪਣੇ WhatsApp ਗਰੁੱਪਾਂ 'ਚ, ਫੇਸਬੁੱਕ ਗਰੁੱਪਾਂ 'ਚ, ਫੇਸਬੁੱਕ ਆਈਡੀਆਂ ਤੇ, YouTube ਚੈਨਲਾਂ ਤੇ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਬਾਕੀ ਅਸੀਂ ਨੰਬਰ ਜਿਹੜੇ ਨਾਲ ਲਿਖਦੇ ਹੁੰਨੇ ਆ, ਇਹਨਾਂ ਨੰਬਰਾਂ ਨੂੰ ਜ਼ਰੂਰ ਨਾਲ ਲਿਖ ਕੇ ਪਾ ਦਿਆ ਕਰੋ। ਕਈ ਵਾਰੀ ਕਿਸੇ ਨੇ ਫੋਨ ਤੇ ਗੱਲ ਕਰਨੀ ਹੁੰਦੀ ਹੈ। 98765 52176 ਇਹ ਨੰਬਰ ਹੈ, ਇਹਨੂੰ ਨਾਲ ਲਿਖ ਕੇ ਜ਼ਰੂਰ ਪਾ ਦਿਆ ਕਰੋ। ਸੋ ਆਪਣਾ ਪਿੰਡ ਡਸਕਾ ਹੈ, ਜ਼ਿਲ੍ਹਾ ਸੰਗਰੂਰ ਹੈ, ਤਹਿਸੀਲ ਲਹਿਰਾ ਗਾਗਾ ਹੈ। ਨੋਟ ਕਰ ਲਓ ਜੀ ਨੁਸਖਾ। ਇਹਦੇ ਵਿੱਚ ਚਰੈਤਾ ਲੈਣਾ ਹੈ 50 ਗ੍ਰਾਮ, ਗੋਰਖ ਮੁੰਡੀ ਲੈਣੀ ਹੈ 50 ਗ੍ਰਾਮ, ਭਖੜਾ ਲੈਣਾ ਹੈ 50 ਗ੍ਰਾਮ, ਕੁਲਥੀ ਦੀ ਦਾਲ ਲੈਣੀ ਹੈ 50 ਗ੍ਰਾਮ, ਕਲਮੀ ਸੋਰਾ ਲੈਣਾ ਹੈ 50 ਗ੍ਰਾਮ, ਅਰਜਨ ਦੀ ਛਾਲ ਲੈਣੀ ਹੈ 50 ਗ੍ਰਾਮ, ਬੇਰ ਪੱਥਰ ਲੈਣਾ ਹੈਗਾ 50 ਗ੍ਰਾਮ, ਕਮਲ ਡੋਡੇ ਨੇ ਜਿਹੜੇ ਉਹ ਲੈਣੇ ਆ 50 ਗ੍ਰਾਮ, ਕਾਲੀ ਤੁਲਸੀ ਦੇ ਬੀਜ ਨੇ ਜਿਹੜੇ ਉਹ ਲੈਣੇ ਆ 100 ਗ੍ਰਾਮ, ਪਿੱਪਲ ਦੀ ਦਾੜ੍ਹੀ ਵੀ 100 ਗ੍ਰਾਮ ਲੈਣੀ ਹੈ, ਬੋਹੜ ਦੀ ਦਾੜ੍ਹੀ ਹੈ ਜਿਹੜੀ ਉਹ ਵੀ 100 ਗ੍ਰਾਮ, ਪੀਸ ਕੇ ਪਾਊਡਰ ਬਣਾ ਲੈਣਾ ਇਹਨਾਂ ਦਾ। ਤੇ ਸਿਰੰਗ ਭਸਮ, ਜਿਹਨੂੰ ਅਸੀਂ 12 ਸਿੰਗਾ ਕਹਿੰਦੇ ਆ, ਸ਼ੁੱਧ ਕੀਤਾ ਹੋਇਆ ਭਸਮ ਲੈ ਲਓ ਪੰਸਾਰੀਆਂ ਤੋਂ 50 ਗ੍ਰਾਮ। ਮੋਤੀ ਭਸਮ ਇਹਦੇ ਵਿੱਚ ਪਾਉਣੀ ਆ ਆਪਾਂ ਨੇ 10 ਗ੍ਰਾਮ ਤੇ ਲੋਹ ਭਸਮ ਪਾਉਣੀ ਹੈ ਇਹਦੇ ਵਿੱਚ 10 ਗ੍ਰਾਮ। ਬਿਦਾਰੀ ਗੰਧ ਹੈ ਜਿਹੜਾ ਉਹ ਪਾਉਣਾ ਆਪਾਂ ਨੇ 50 ਗ੍ਰਾਮ, ਕੁਟਕੀ ਹੈ ਜਿਹੜੀ ਉਹ ਪਾਉਣੀ ਹੈ 50 ਗ੍ਰਾਮ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਇੱਕ ਮਿਕਸੀ ਦੇ ਵਿੱਚ ਜਿਹੜੀਆਂ ਪੀਸਣ ਵਾਲੀਆਂ ਨੇ ਪਾਊਡਰ ਬਣਾ ਦੇਣਾ। ਉਦੋਂ ਬਾਅਦ ਇਹ ਸਾਰੀ ਦਵਾਈ ਨੂੰ ਮਿਲਾ ਕੇ ਮਿਕਸ ਕਰਕੇ ਇੱਕ ਚਮਚ ਦਵਾਈ ਸਵੇਰੇ, ਇੱਕ ਚਮਚ ਦਵਾਈ ਸ਼ਾਮ ਨੂੰ, ਸਵੇਰੇ ਖਾਲੀ ਪੇਟ, ਸ਼ਾਮ ਨੂੰ ਰੋਟੀ ਤੋਂ ਘੰਟਾ 2 ਘੰਟੇ ਪਹਿਲਾਂ ਗਰਮ ਪਾਣੀ ਦੇ ਨਾਲ ਇਹ ਦਵਾਈ ਲੈਣੀ ਹੈ। ਮੇਤੋਂ ਸਟਾਮ ਪੇਪਰ ਤੇ ਲਿਖਾ ਕੇ ਲੈ ਲਓ ਗਰੰਟੀ, ਭੈਣਾਂ ਦੇ ਜਿੰਨੇ ਰੋਗ ਨੇ ਸਭ ਇਸ ਨੁਸਖੇ ਦੇ ਨਾਲ ਸਮਾਪਤ ਹੋ ਜਾਣਗੇ। ਮੈਨਸ ਪੀਰੀਅਡ ਬਿਲਕੁਲ ਸਹੀ ਹੋ ਜਾਣਗੇ, ਚਾਹੇ ਜਿੰਨੇ ਟਾਈਮ ਮਰਜ਼ੀ ਬੰਦ ਹੋਏ ਹੋਣ ਪਹਿਲਾਂ ਦੇ, ਟਿਊਬਾਂ ਜਿੰਨੀਆਂ ਮਰਜ਼ੀ ਬਲੌਕ ਨੇ ਬਿਲਕੁਲ ਠੀਕ ਹੋ ਜਾਣਗੀਆਂ। ਅੰਡੇ ਦਾ ਸਾਈਜ਼ ਨਹੀਂ ਸਹੀ ਬਣਦਾ, ਉਹ ਬਿਲਕੁਲ ਸਹੀ ਬਣਨ ਲੱਗ ਜਾਏਗਾ। ਔਰ ਰਸੌਲੀਆਂ ਨੂੰ ਤਾਂ ਇਹ ਪਹਿਲੇ ਮਹੀਨੇ ਦੇ ਵਿੱਚ ਖਤਮ ਕਰ ਦਿੰਦਾ ਹੈ ਨੁਸਖਾ। ਤੁਸੀਂ ਆਪ ਵਰਤੋ, ਨਹੀਂ ਬਣਾ ਸਕਦੇ, ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮੈਨੂੰ ਮਿਲ ਕੇ ਨਬਜ਼ ਦਿਖਾ ਕੇ ਗਰੰਟੀ ਦੇ ਨਾਲ ਆਪਣੇ ਰੋਗਾਂ ਦਾ ਇਲਾਜ ਕਰਵਾ ਸਕਦੇ ਹੋ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ, ਸਵੇਰੇ 7 ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ। ਤੁਹਾਡਾ ਸਭ ਦਾ ਧੰਨਵਾਦ। ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਆਪਾਂ ਕਿਸੇ ਦਾ ਭਲਾ ਕਰ ਸਕੀਏ। ਤੁਹਾਡਾ ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।